ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਮੈਕਸੀਕੋ ਦੇ ਸਕੂਲਾਂ ਦੇ ਵਿੱਚ ਜੰਕ ਫੂਡ ਉਤੇ ਸਰਕਾਰ ਦੇ ਵੱਲੋਂ ਲਗਾਈ ਪਾਬੰਦੀ ਸ਼ਨੀਵਾਰ ਯਾਨੀ ਕਿ ਉਨੱਤੀ ਮਾਰਚ ਤੋਂ ਲਾਗੂ ਹੋ ਚੁੱਕੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਦੇਸ਼ ਦੇ ਵਿੱਚ ਵੱਧ ਰਹੇ ਮੋਟਾਪੇ ਅਤੇ ਸ਼ੂਗਰ ਦੀ ਗੰਭੀਰ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਚੁੱਕਿਆ ਗਿਆ ਹੈ। ਇਹ ਨਵਾਂ ਨਿਯਮ ਜੋ ਪਹਿਲੀ ਵਾਰ ਪਿਛਲੇ ਸਾਲ ਜਾਰੀ ਕੀਤਾ ਗਿਆ ਸੀ, ਉਹਨਾਂ ਨਮਕੀਨ ਅਤੇ ਮਿੱਠੇ ਪੈਕਟ ਖਾਣ ਪੀਣ ਦੀਆਂ ਚੀਜ਼ਾਂ ਉੱਤੇ ਰੋਕ ਲਗਾਉਣਾ ਸੀ, ਜੋ ਹੁਣ ਮੈਕਸੀਕਨ ਬੱਚਿਆਂ ਦੀ ਡਾਈਟ ਦਾ ਹਿੱਸਾ ਬਣ ਚੁੱਕੀਆਂ ਨੇ। ਇਹਨਾਂ ਦੇ ਵਿੱਚ ਮਿੱਠੇ ਫਲਾਂ ਦੇ ਰਸ, ਪੈਕੇਟ ਵਾਲੇ ਚਿਪਸ, ਆਰਟੀਫੀਸ਼ੀਅਲ ਪਿਗ ਅਤੇ ਛਿਲਕੇ ਅਤੇ ਮਿਰਚ ਮਸਾਲੇਦਾਰ ਸੋਇਆ ਯੁਕਤ ਮੂੰਗਫਲੀ ਵੀ ਸ਼ਾਮਲ ਹੈ। ਵਿਦੇਸ਼ਾਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਬੱਚਿਆਂ ਦੀ ਦੇਖਭਾਲ ਨੂੰ ਲੈ ਕੇ ਵੱਡੇ ਪੱਧਰ ਤੇ ਸਖਤਾਈ ਦਿਖਾਈ ਜਾ ਰਹੀ ਹੈ। ਇਸ ਵਿਚਾਲੇ ਹੁਣ ਮੈਕਸੀਕੋ ਦੇ ਸਿੱਖਿਆ ਮੰਤਰਾਲੇ ਨੇ ਵੱਡਾ ਬਿਆਨ ਦਿੰਦੇ ਹੋਏ ਆਪਣੇ ਪੋਸਟ ਵਿੱਚ ਇਹ ਗੱਲ ਕੀਤੀ ਹੈ। ਮੈਕਸੀਕੋ ਦੇ ਸਿੱਖਿਆ ਮੰਤਰਾਲੇ ਨੇ ਐਲਾਨ ਕੀਤਾ ਹੈ ਕਿ ਜੰਕ ਫੂਡ ਉੱਤੇ ਪਾਬੰਦੀ ਹੁਣ ਕਾਨੂੰਨ ਬਣ ਚੁੱਕੀ ਹੈ। ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਉੱਤੇ ਲਿਖਿਆ ਕਿ ਅਲਵਿਦਾ ਜੰਕ ਫੂਡ ਅਤੇ ਨਾਲ ਹੀ ਮਾਪਿਆਂ ਨੂੰ ਵੀ ਉਤਸ਼ਾਹਿਤ ਕੀਤਾ ਹੈ ਅਤੇ ਉਹ ਆਪਣੇ ਬੱਚਿਆਂ ਦੇ ਲਈ ਘਰ 'ਚ ਸਿਹਤਮੰਦ ਭੋਜਨ ਬਣਾਉਣ ਅਤੇ ਸਰਕਾਰ ਦੇ ਇਸ ਮੁਹਿੰਮ ਦੇ ਵਿੱਚ ਸਹਿਯੋਗ ਕਰਨ। ਇਸ ਦੇ ਨਾਲ ਹੀ ਇਸ ਸਾਰੇ ਮਾਮਲੇ ਉੱਤੇ ਬੋਲਦੇ ਹੋਏ ਜਨਤਕ ਸਿਹਤ ਸਕੱਤਰ ਮਾਰੀਓ ਡੈਲਗਾਡੋ ਨੇ ਕਿਹਾ ਹੈ ਕਿ ਨਵੇਂ ਮੈਕਸੀਕਨ ਸਕੂਲ ਸਿਸਟਮ ਦਾ ਮੁੱਖ ਟੀਚਾ ਸਿਹਤਮੰਦ ਜੀਵਨ ਨੂੰ ਵਧਾਵਾ ਦੇਣਾ ਹੈ। ਉਹਨਾਂ ਇਹ ਵੀ ਦੱਸਿਆ ਕਿ ਮਾਪੇ ਇਸ ਨਿਯਮ ਦਾ ਪੂਰੀ ਤਰ੍ਹਾਂ ਸਮਰਥਨ ਕਰ ਰਹੇ ਨੇ ਅਤੇ ਇਹਨਾਂ ਯੋਜਨਾਵਾਂ ਨੂੰ ਚਰਨਬੱਧ ਢੰਗ ਦੇ ਨਾਲ ਲਾਗੂ ਵੀ ਕੀਤਾ ਜਾਵੇਗਾ। ਮੈਕਸੀਕੋ ਦੇ ਨਵੇਂ ਨਿਯਮ ਅਨੁਸਾਰ ਸਕੂਲਾਂ ਨੂੰ ਉਹਨਾਂ ਸਭ ਖਾਣ ਪੀਣ ਦੀਆਂ ਚੀਜ਼ਾਂ ਨੂੰ ਹੌਲੀ-ਹੌਲੀ ਹਟਾਉਣਾ ਹੋਵੇਗਾ, ਜਿਨ੍ਹਾਂ ਦੇ ਵਿੱਚੋਂ ਵੱਧ ਨਮਕ, ਚੀਨੀ, ਕੈਲੋਰੀਜ਼ ਜਾਂ ਫਿਰ ਚਰਬੀ ਹੁੰਦੀ ਹੈ ਅਤੇ ਜਿਨ੍ਹਾਂ ਉੱਤੇ ਕਾਲੇ ਚੇਤਾਵਨੀ ਲੇਬਲ ਲੱਗੇ ਹੋਏ ਨੇ। ਮੈਕਸੀਕੋ ਨੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਲੇਬਲਿੰਗ ਪ੍ਰਣਾਲੀ ਲਾਜ਼ਮੀ ਬਣਾਈ ਸੀ ਤੇ ਸੋਮਵਾਰ ਸਵੇਰ ਤੋਂ ਹੀ ਲਾਗੂ ਹੋਏ ਇਸ ਜੰਕ ਫੂਡ ਉੱਤੇ ਪ੍ਰਤੀਬੰਧ ਦੇ ਤਹਿਤ ਹੁਣ ਸਕੂਲਾਂ ਨੂੰ ਜੰਕ ਫੂਡ ਦੀ ਥਾਂ ਬੀਨ ਟਾਕੋਸ ਵਰਗੇ ਸਿਹਤਮੰਦ ਵਿਕਲਪ ਦੇਣੇ ਹੋਣਗੇ ਅਤੇ ਨਾਲ ਹੀ ਸਾਫ਼ ਪੀਣ ਯੋਗ ਪਾਣੀ ਵੀ ਉਪਲਬਧ ਕਰਵਾਉਣਾ ਹੋਵੇਗਾ।
ਇੱਥੇ ਦੱਸਣਾ ਬਣਦਾ ਹੈ ਕਿ ਮੈਕਸੀਕੋ ਦੇ ਰਾਸ਼ਟਰਪਤੀ ਕਲੌਡੀਆ ਸ਼ਿਨਬਾਮ ਨੇ ਕਿਹਾ ਹੈ ਕਿ ਆਲੂ ਦੇ ਚਿਪਸ ਦੇ ਪੈਕੇਟ ਤੋਂ ਬਿਹਤਰ ਹੈ ਕਿ ਬੱਚੇ ਬੀਨ ਟੈਕੋ ਖਾਣ ਅਤੇ ਯੂਨੀਸੈਫ ਅਨੁਸਾਰ ਮੈਕਸੀਕੋ ਦੇ ਬੱਚੇ ਪੂਰੇ ਲੈਟਿਨ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਜੰਕ ਫੂਡ ਖਾਂਦੇ ਨੇ। ਇਸੇ ਕਰਕੇ ਬੱਚਿਆਂ ਦੇ ਵਿੱਚ ਮੋਟਾਪਾ ਇੱਕ ਗੰਭੀਰ ਸਮੱਸਿਆ ਬਣ ਗਿਆ ਹੈ। ਹਾਲਾਂਕਿ ਏਜੰਸੀ ਦੀ ਰਿਪੋਰਟ ਦੱਸਦੀ ਹੈ ਕਿ ਬੱਚਿਆਂ ਦੁਆਰਾ ਰੋਜ਼ਾਨਾ ਲੈਣ ਵਾਲੀ ਕੁੱਲ ਕੈਲੋਰੀ ਦੇ ਵਿੱਚ ਚਾਲੀ ਪ੍ਰਤੀਸ਼ਤ ਹਿੱਸਾ ਚੀਨੀ ਵਾਲੇ ਪੇਅ ਅਤੇ ਵਧੇਰੇ ਪ੍ਰੋਸੈਸਡ ਭੋਜਨ ਤੋਂ ਆਉਣਾ ਹੈ। Bureau report, channel Punjabi.